ਮੇਰੇ ਬੱਚੇ ਨੂੰ ਅਜੇ ਤੱਕ 4 ਦਿਨ ਹੋ ਗਏ ਜੀ ਸ਼ੁੱਕਰਵਾਰ ਦਾ ਦਿਹਾੜਾ ਹੈ ਅੱਜ ਚੌਥਾ ਦਿਨ ਹੋ ਗਿਆ ਉਹਦੀ ਦੇਹ ਨੂੰ ਜਿਹੜਾ ਲਾਪਤਾ ਹੈ ਮੇਰਾ ਬੱਚਾ ਸ਼ਨੀਵਾਰ ਤੇ ਸਾਡੇ ਵੀ 3-4 ਦਿਨਾਂ ਦਾ ਲਾਪਤਾ ਹੈ ਲੇਕਿਨ ਇਹਨੇ ਤੁਹਾਨੂੰ ਹੋਣ 6 ਸਵਾ 6 ਕੀਤਾ ਇਹਨਾਂ ਨੇ ਇਹਦੇ ਪਾਪਾ ਨੂੰ ਕੀ ਤੁਹਾਡਾ ਬੱਚਾ ਨਹੀਂ ਜਿਹੜਾ ਵੀ ਮੋ ਗਿਆ ਲੇਕਿਨ ਪੂਰੀ ਗੱਲ ਕੋਈ ਨਹੀਂ ਦੱਸ ਰਿਆ ਵਾਲਾ ਜੀ ਨਾ ਮੈਨੂੰ ਨਾ ਇਹਦੇ ਪਾਪਾ ਨੂੰ ਸਾਨੂੰ ਬੱਤੇ ਜਾ ਕੇ ਪਤਾ ਨਹੀਂ ਕਿ ਬੱਚੇ ਨਦੀ ਵਿੱਚ ਨਹਾਣ ਦੇ ਦੇ ਕੀ ਇਸ ਤਰ੍ਹਾਂ ਕੀ ਹੁੰਦੇ ਹਨ ਹਾਂ ਜੀ ਬੱਚੇ ਕਿੰਨੇ ਦੇਤੀ ਮੈਂ ਖੱਢ ਲੈ ਦੋ ਕੱਢੇ ਨਹੀਂ ਤੇਰੇ ਜਾਂਦੇ ਅਸੀਂ ਗੋਤਾ ਖੋਰ ਦੋ ਕਾਇ ਤੇ ਜਿੱਤ ਗੋਤਾ ਖੋਰ ਗਿਆ ਉਹਦੀ ਲੱਤ ਦੇ ਜੋੜ ਲੱਗੀ ਤਾਂ ਹੀ ਵੜਿਆ ਦੂਜਾਰੇ ਆ ਉਹਦੀ ਬੈਲਟ ਟੁੱਤੀ ਜੇ ਬੈਲਟ ਟੁੱਤੀ ਤਾਂ ਹੋਰ ਗੋਤੇ ਘਰ ਆ ਲੈਣ ਤੇ ਉਹ ਵੀ ਬੱਚੇ ਫੁੱਡੇ ਜਾਣੇ ਚੀ ਜਿਹੜੇ 20 ਬੰਦੇ ਨਾਲ ਦੇ ਉਹਨਾਂ ਨੇ ਕੋਈ ਸਹਾਇਤਾ ਨਹੀਂ ਦਿੱਤੀ ਜਿਹੜਾ ਤੇ ਬੱਚਿਆਂ ਦੇ ਕੱਪੜੇ ਵੀ ਕਾਲੇ ਦੇ ਪਾਪਾ ਨੇ ਚੱਕਦੇ ਕਿਸੇ ਨੇ ਕੱਪੜੇ ਵੀ ਨਹੀਂ ਚੱਕੇ ਜਿਹੜੀ ਜੰਨਾ ਨਾਲ ਲੈ ਕੇ ਗਈ ਦੀ ਮੇਰੇ ਵਿੱਚ ਉਹ ਮੇਰੇ ਬੱਚੇ ਦੇ ਕੱਪੜੇ ਲੈ ਕੇ ਮੁੰਦੇ ਨੇ ਜੀ ਨਾ ਤੇਰੀ ਕੋਈ ਬੰਦੰਦਾ ਸਾਡੇ ਨਾ ਕੋਈ ਵੀ ਸਾਥ ਨਹੀਂ ਦੇ ਰਹੀ ਇਸਕੇ ਬਪਾ ਉਸ ਜਿਹੜਾ ਦੂਜਾ ਮੁੰਡਾ ਪ੍ਰਿੰਸ ਦਾ ਉਸਕੇ ਬਪਾ ਉਹ ਜਾਰੇ ਇੰਨੇ ਬਰਜਾਨ ਹੋਰੇ ਉਹਨਾਂ ਨੇ ਪੂਰਾ ਪੂਰਾ ਜੋਰ ਲਾਇਆ ਹੈ ਲੇਕਿਨ ਬੱਚੇ ਦਾ ਕੋਈ ਵੀ ਨਾਮ ਨਹੀਂ ਜਾਨਦੇ ਨੇ ਚੱਲ ਅੜਿਆ ਸਾਰੇ ਬਾਥੇ ਬੋਟਾ ਲੈ ਲੈ ਜਾਏ ਗੁੱਛਰੇ ਨੇ ਕਿਸੇ ਨੇ ਕੋਈ ਬੱਚਾ ਦੇਖਿਆ ਕੰਨੇ ਨਾ ਸਾਰੇ ਚੁੱਗੀਆਂ ਸਾਰਾ ਕੁਝ ਚਾਲ ਲਿਆ ਉਹ ਤੇਰੀ ਕਸਮ ਸਾ ਲੇਕਿਨ ਸਾਡੇ ਨਾਲ ਕੋਈ ਕੜੀ ਨਹੀਂ ਹੋਈ ਸਾਰੇ ਕੇ ਯਾਰ ਨੇ ਜੀ ਇਲਛਨਾ ਜੀ ਇਲਛਨਾ ਇਲਛਨਾ ਵਸੋ ਕੁਛ ਨਹੀਂ ਬਸ ਆਪੇ ਜੁੜ ਗਏ ਇਹਨਾਂ ਦੀ ਜਿਸ ਨੂੰ ਲੇ ਦੋ ਬੱਚੇ ਮਿੰਦਲੇ ਨੇ ਸਾਨੂੰ ਜਿਹੜਾ ਨੰਬਰ ਕੋਡ ਨੰਬਰ ਦਿੱਤਾ ਹੈ ਉਥੇ ਸਾਨੂੰ ਇਤਲਾ ਦਿੱਤੀ ਜਾਵੇ ਬੱਡੀ ਬਹੁਤ ਬਹੁਤ ਮਿਹਰਮਾਨੀ ਹੋਏਗੀ ਬਹੁਤ ਬਹੁਤ ਮਤਲਬ ਮੇਰੇ ਬੱਚੇ ਕੀ ਸਾਡੇ 3ਵੀਂ ਚ ਪੜ੍ਹਦਾ ਸੀ ਮੇਰਾ ਬੱਚਾ 10ਵੀਂ ਦੀ ਜ਼ਿੰਮੇਵਾਰਦਾਰੀ ਉਹ ਦੂਜਾ ਬੱਚਾ 9ਵੀਂ ਚ ਦੋਨੋਂ ਆਮ ਉਮਰ ਨਹੀਂ ਹੈ ਜੀ ਦੋਨੋਂ ਬੱਚੇ ਚੀਕ ਦਾ ਆਪਣੀ ਮਾਂ ਦੇ ਕੋਲ ਆ ਗਏ ਗਏ ਗੱਲ ਕਰੀਏ ਲੈ ਕੇ ਜਾਂਦੇ ਆ ਉਹ ਤੋਂ ਤੇ ਜ਼ਿੰਮੇਵਾਰ ਕਿ ਦੀ ਬਣਦੀ ਹੈ ਕਿਉਂਕਿ ਦੱਸਿਆ ਜਾ ਰਿਹਾ ਵੀ ਤੁਸੀਂ ਘਰ ਚੋਂ ਵੀ ਕੋਈ ਨਹੀਂ ਗਿਆ ਤੁਹਾਡੇ ਉਧਰੋਂ ਉਹ ਦੋਨੋਂ ਬੱਚਿਆਂ ਨੇ ਨਹੀਂ ਮਾਵਾਗੇ ਜਿੰਨਾ ਮੇਰੇ ਕਾਰਤੀ ਗਏੜਾ ਬੱਚਾ ਮੈਂ ਨਾ ਇਧਰੋਂ ਕੋਈ ਉਹਨਾਂ ਦੇ ਮਾਪੇ-ਵਾਪਾ ਨਾ ਕੋਈ ਬੜਾ ਗਿਆ ਨਾ ਉਹ ਦੂਸਰੇ ਬੱਚੇ ਨੇ ਕੋਈ ਮਾਵਾ ਮਾਪੇ-ਵਾਪੇ ਨੇ ਲੈ ਘਟ ਗਏ ਤਾਂ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਜ਼ਿਆਦਾ ਲੈਣੀ ਚਾਹੀਦੀ ਇਹ ਦੋਨੋਂ ਬੱਚਿਆਂ ਦੀ ਤਾਂ ਜ਼ਿੰਮੇਵਾਰੀ ਬਸ ਵਾਲਿਆਂ ਨੂੰ ਚੰਗੇ ਤਰੀਕੇ ਦੇ ਲੈਣੀ ਕੋਣ ਲੈ ਕੇ ਗਿਆ ਬਸ ਬਸ ਜੀ ਚਮਨ ਡਾਕਟਰ ਜੀ ਜੰਨੇ ਨਹੀਂ ਲੈ ਕੇ ਗਿਆ ਦੇਖਿਆ ਦਾਰਨਾ ਤ ਮੰਦਰ ਤੋਂ ਹੋਰ ਹੀ ਜ਼ਿੰਮੇਵਾਰੀ ਬਣਦੀ ਸੀ ਵਨ ਬੰਦੀ ਦਾ ਜਿੱਚ ਛੱਟ ਕੇ ਉਹਨਾਂ ਦੇ ਵਾਲੇ ਇਹ ਉਹਨਾਂ ਨੇ ਰੋਕ ਦੇਣਾ ਚਾਹੀਦਾ ਕਿ ਬੱਚੇ ਤੁਸੀਂ ਸਾਡੇ ਨਾਲ ਜਾਈਓ ਕਿ ਜਿਹੜਾ ਪਹਿਲਾ ਬੈਚ ਬਣਾਇਆ ਕਿ ਉਹਦੇ ਵਿੱਚ ਬڑے ਛੋਟੇ ਵੀ ਆ ਕੋਈ ਤਰੀਕਾ ਰੱਖ ਦੇ ਜੀ ਕੋਈ ਬੱਚਿਆਂ ਨਾਲ ਬڑے ਰੱਖ ਦੇ ਕਿ ਨਵਾਂ ਹੰਤਵਾਨ ਦਾ ਵੀ ਕੰਮ ਦਾ ਤਾਂ ਬੱਚਿਆਂ ਨਾਲ ਬੜਿਆਂ ਨੂੰ ਨਾਲ ਭੇਜ ਦੇ ਇਹ ਨਿਯਮ ਹੈ ਜਾਇ ਕਿ ਬੱਚੇ ਅਮੀ ਵਿਗੋ ਬੇਚਿਆ ਨਹੀਂ ਆਉਂਦੇ ਇਹ ਗੱਲ ਜ਼ਿੰਮੇਵਾਰੀ ਵੀ ਕਰੀ ਜਾਵੇ ਕਿਉਂਕਿ ਬੱਚੇ ਤੁਸੀਂ ਦੱਸ ਰਹੇ ਚਮਨ ਡਾਕਟਰ ਦੇ ਸਾਰੇ ਉਹਨੇ ਭੇਜੇ ਸੀ ਕਿ ਉਹਦੀ ਉੱਥੇ ਨਹੀਂ ਜ਼ਿੰਮੇਵਾਰੀ ਬੰਦੀ ਸੀ ਕਿਉਂਕਿ ਉਹਦੇ ਸਿਰ ਤੇ ਗਏ ਸੀ ਇਹ ਬੱਚੇ ਜੇ ਉਹ ਆਪਣੇ ਬੱਚੇ ਲੈ ਕੇ ਜਾਂਦਾ ਉਹਨਾਂ ਲਈ ਵੀ ਇਸ ਤਰ੍ਹਾਂ ਹੀ ਉਹ ਵੀ ਆਪਣੇ ਬੱਚੇ ਲੈ ਕੇ ਆਏਗੇ ਉਹਨਾਂ ਦਾ ਭਾਈ ਸਾਰੇ ਜਿਹੜੇ ਸਭੇ ਆਪਣੇ ਆਪਣੇ ਬੱਚੇ ਨੇ ਸਭ ਆਪਣੇ ਆਪਣੇ ਬੱਚੇ ਲੈ ਕੇ ਆਏ ਆਂ ਜੀ ਸੁਭਸ਼ਿਰạchਿਤ ਲੈ ਕੇ ਆਏ ਸਾਡੇ ਦੋਨੋਂ ਬੱਚੇ ਮਾਪਿ ਨਾਲ ਵਾ ਵਾ ਕੋਈ ਨਹੀਂ ਦੋਨੋਂ ਬੱਚੇ ਨੀਂਦ ਨਹੀਂ ਦੇ ਰਹੇ ਇਹ ਨਹੀਂ ਗਏ ਚਮਨ ਡਾਕਟਰ ਵੀ ਘਰ ਤਾਂ ਰਹੇ ਨਹੀਂ ਲੇਕਿਨ ਉਹਨਾਂ ਨੇ ਉਸ ਦਿਨ ਥੋੜੀ ਜ਼ਿਆਦਾ ਜ਼ਿੰਮੇਵਾਰੀ ਲਗਾਣੀ ਸੀ ਜੀ ਜੀ ਨੂੰ ਉੱਥੇ ਉਹਨਾਂ ਦੇ ਨਾਲ ਕੋਈ ਨਹੀਂ ਦਾ ਬੱਚਿਆਂ ਦੇ ਉਸ ਟਾਈਮ ਹੋਰ ਥੋੜੀ ਜੀ ਦਿਖਾਉਂਦੇ ਕੋਈ ਹੋਰ ਕੁਲੀ ਛੱਡਦੇ ਗੋਤਾ ਘਰ ਛੱਡਦੇ ਪੂਰੀ ਰਾਤ ਤੱਕ ਪੂਰਾ ਕਰਦੇ ਤਾਂ ਕਿ ਆਪ ਦਾ ਬੱਚੇ ਨਹੀਂ ਜਾਂਦੇ ਇਹ ਤਾਂ ਇਹਦੇ ਪਾਪਾ ਕੱਲ ਦੇ ਗਏ ਸੀ ਉਹਨਾਂ ਕਰਕੇ ਦੋਨੋਂ ਜਣੇ ਵਿਚਾਰੇ ਬਾਪ ਆਪਣੀ ਪੂਰੀ ਪੂਰੀ ਆਪਣੀ ਕਰਦੇ ਪਰ ਉਹਨਾਂ ਨਾਲ ਜਿਹੜੀ ਪ੍ਰਸੰਸਾ ਹੈ ਜੀ ਉਹ ਨਾਲ ਪੂਰਾ ਸਾਥ ਨਹੀਂ ਦੇ ਰਹੀ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਹੀ ਜਿਹੜੇ ਜਿਹੜੀਆਂ ਬੈਂਗਲੀਆਂ ਨਾਲ ਗਈਆਂ ਸੀਗੀ ਉਹਨਾਂ ਨਾਲ ਕੋਈ ਗੱਲ ਬਈਏ ਨਾ ਅੱਜ ਸਾਡੇ ਕੋਲ ਕਿਸੇ ਦਾ ਨੰਬਰ ਹੀ ਨਹੀਂ ਬਸ ਆ ਗਈ ਜੀ ਉਹਨਾਂ ਦੀ ਬਸ ਪਹੁੰਚ ਲਈ ਜਿੱਦ ਕੱਲ੍ਹ ਤੇ ਉਹਨਾਂ ਨੇ ਬਸ ਆਪ ਤੋਂ ਦੋ ਚਾਰ ਜਿਹੜੇ ਰਹੇ ਆ ਜੀ ਇੱਥੇ ਆ ਗਏ ਨੇ ਉਹਨਾਂ ਕੋਲ ਬਸ ਵਾਲੇ ਦਾ ਸਾਰੇ ਬੰਦੇ ਤੇ ਜਿਨ੍ਹਾਂ ਦਾ ਨਾਮ ਡਾਕਟਰ ਚਲੰਦਸਾ ਜਿਹੜਾ ਕਿ ਉਹ ਵੀ ਉੱਥੇ ਉਹਨਾਂ ਨੇ ਨਾਲ ਹੀ ਜਿਹੜੇ ਤੇ ਜਿਹੜਾ ਰਾਹੁਲ ਮੁੰਡਾ ਜਿਹੜਾ ਕਹ ਰਿਹਾ ਸੀ ਆਂਟੀ ਜਿਹਨੇ ਜ਼ਿਆਦਾ ਜਿੱਤ ਜਰੀ ਧੀ ਉਹ ਆ ਗਿਆ ਜੀ ਉਹ ਉਹ ਲੁੱਪਨ ਤੋਂ ਬਚ ਗਿਆ ਜੀ ਉਹ ਬਾਅਦ ਚ ਉਹ ਪਹਿਲਾਂ ਜਿਹੜੇ ਗਿਰੇ ਉਹਨਾਂ ਨੂੰ ਵੀ ਤਾਂ ਕੱਟਣਾ ਚਾਹੀਦਾ ਦਾ ਨਾ ਇਹ ਤਾਂ ਬਾਅਦ ਚੋਂ ਇਹਨੇ ਗਿਰੇ ਦੇ ਤੇ ਬਾਅਦ ਚ ਵਾਲੇ ਕੱਟ ਲੈ ਪਹਿਲੇ ਵਾਲੇ ਕੱਟੇ ਨਹੀਂ ਕਿ ਜਿਹੜੇ 20 ਬੰਦੇ ਤੇ ਅੱਖਾਂ ਅੱਖਾਂ ਵਿੱਚ ਹੀ ਹੋਈਆਂ ਸੀ ਉਹ ਤਾਂ ਕੱਟੋ-ਕਟਕਿਆ ਹੀ ਬੰਦੇ ਦੇ ਕਿ ਦੋ ਬੰਦ ਦੋ ਬੱਚੇ ਹੋਰ ਨੇ ਜੀ ਸਾਰੀ ਪੂਰੀ ਟੋਟਲ ਬਾਅਦ ਵਿੱਚ 6 ਬੱਚੇ ਵੇ 6 ਬੱਚਿਆਂ ਦੇ ਵਿੱਚੋਂ ਇਹ ਦੋ ਬੱਚੇ ਬਿਨਾ ਮਾਪੇ-ਬਾਪ ਤੋਂ ਗਏ تھے ਬਸ ਇਹੀ ਬੱਚਿਆਂ ਨਾਲ ਧਿਆਨ ਨਹੀਂ ਹੋਇਆ